ਮੈਨੂੰ ਦੁਨੀਆ ਚੰਗੀ ਨਹੀਂ ਲੱਗਦੀ, ਮੈਨੂੰ ਦੁਨੀਆ ਪਿਆਰੀ ਨਹੀਂ ਲੱਗਦੀ। ਉਹ ਤੁਸੀਂ ਤੇ ਆਖਿਆ ਕਰੋ, ਜਿੱਥੇ ਗੁਰੂ ਗ੍ਰੰਥ ਸਾਹਿਬ ਨੇ ਮੈਂ ਮੁੜ ਮੁੜ ਆਵਾਂ।
ਸਤਿ ਸ੍ਰੀ ਅਕਾਲ।
ਮੈਂ ਮੁੜ ਮੁੜ ਸਿੱਖ ਬਣਾਂ, ਮੈਂ ਪਾਤਸ਼ਾਹ ਮੁੜ ਮੁੜ ਤੁਹਾਡੇ ਚਰਨਾਂ 'ਚ ਮੱਥਾ ਟੇਕਾਂ, ਮੈਂ ਮੁੜ ਮੁੜ ਆਵਾਂ। ਜਦ ਵੀ ਤੁਸੀਂ ਆਵੋਗੇ ਸਾਨੂੰ ਵੀ ਨਾਲ ਲਿਆਇਓ। ਐਦਾਂ ਕਿਉਂ ਖਾਂ ਵੀ ਜੇ ਕਦੇ ਜੰਮਣ ਮਰਨ ਹੁੰਦਾ ਹੈ ਤੇ ਹੋਵੇ। ਐਦਾਂ ਕਿਹਾ ਕਰੋ, ਜੇ ਜੰਮਣ ਮਰਨ ਹੁੰਦਾ ਹੈ ਤੇ ਹੋਵੇ, ਪਾਤਸ਼ਾਹ ਵੀ ਆਉਣ, ਅਸੀਂ ਵੀ ਆਈਏ। ਅਸੀਂ ਹੁਣ ਲੇਟ ਆਏ ਆ, ਥੋੜਾ ਜਿਹਾ ਪਹਿਲਾਂ ਆਈਏ। ਐਦਾਂ ਕਿਹਾ ਕਰੋ, ਅੱਕੋ ਨਾ, ਐਦਾਂ ਦਾ ਨੈਗੇਟਿਵ ਨਜ਼ਰੀਆ ਨਾ ਬਣਾ ਕੇ ਰੱਖੋ। ਮੈਂ ਨਹੀਂ ਆਉਣਾ, ਅੱਕ ਗਏ ਬਸ, ਦੁਖੀ ਹੋ ਗਏ। ਨਹੀਂ ਤੇ ਬੰਦਾ ਮੁੜ ਮੁੜ ਆਉਣਾ ਚਾਹੁੰਦਾ, ਕਿਉਂ ਨਹੀਂ ਆਉਣਾ?